ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਜਿੱਦਾਂ ਕਿ ਸਾਡੇ ਵੀਵਰਸ ਨੂੰ ਪਤਾ ਹੈ ਜੀ, ਕੱਲ ਆਪਾਂ ਨੇ ਇੰਟਰਵਿਊ ਦੇਖਿਆ ਸੀ ਜੀ KPS ਗਿੱਲ ਦਾ, ਉਹਦੇ ਵੱਡੇ ਭਰਾ ਨੇ ਉਹਦਾ ਇੰਟਰਵਿਊ ਦੱਸਿਆ ਸੀ ਕਿ ਕਿੱਦਾਂ ਦਾ ਉਹ ਬੰਦਾ ਜੋ ਵੀ ਹੈ, ਤੇ ਉਹ ਉਹ- ਉਹਦੇ ਰਿਲੇਟਡ ਹੀ ਆਪਾਂ ਇੱਕ ਵੀਡੀਓ ਹੋਰ ਦੇਖਣ ਜਾ ਰਹੇ ਹਾਂ। ਇਹ ਐਸਾ ਬੰਦਾ ਹੈ ਜੀ ਜਸਬੀਰ ਜੱਸੀ, ਜਿਹੜਾ ਕਿ ਨੌਕਰੀ ਕਰਦਾ ਸੀ ਪੁਲਿਸ ਦੀ, ਲੇਕਿਨ ਇਹਨੇ ਪੁਲਿਸ ਦਾ ਮਹਿਕਮਾ ਜਿਹੜਾ ਉਹ ਛੱਡ ਦਿੱਤਾ। ਤੇ ਆਪਾਂ ਕੇ ਇਹ KPS ਦੇ ਬਾਰੇ ਚ ਐਸੀਆਂ ਗੱਲਾਂ ਦੱਸਣ ਜਾ ਰਹੇ ਹਾਂ ਜਿਹੜਾ ਕਿ ਆਪਾਂ ਨੇ ਉਸ ਇੰਟਰਵਿਊ 'ਚ ਨਹੀਂ ਸੁਣੀਆਂ। ਉਹ ਕਹਿੰਦਾ ਕਿਸੇ ਨੇ ਐਵੇਂ ਦੀਆਂ ਗੱਲਾਂ ਸੁਣੀਆਂ ਵੀ ਨਹੀਂ ਹੋਣਗੀਆਂ ਜਿਹੜੀਆਂ ਗੱਲਾਂ ਇਹ ਜਸਬੀਰ ਜੱਸੀ ਦੱਸਣ ਜਾ ਰਹੇ ਨੇ।
ਕਿਉਂਕਿ ਇਹ ਪੁਲਿਸ ਮਹਿਕਮੇ ਸੀ ਨਾ ਉਹਦੇ ਨਾਲ, ਤੇ ਇਹਨੇ ਪੁਲਿਸ ਮਹਿਕਮਾ ਛੱਡ ਦਿੱਤਾ ਸੀਗਾ।
ਹਾਂਜੀ।
ਇਹ KPS ਨਾਲ ਜਿਹੜਾ ਹੈ ਨਾ ਡਿਊਟੀ ਕਰਦਾ ਰਿਹਾ, ਦੋਨੋਂ ਇਕੱਠੇ ਡਿਊਟੀ ਕਰਦੇ ਸੀ।
ਹੂੰ ਹੂੰ ਮੇਰਾ ਖਿਆਲ ਹੈ ਉਹਨਾਂ ਦੀਆਂ ਹਰਕਤਾਂ ਤੋਂ ਸ਼ਾਇਦ ਛੱਡ ਦਿੱਤਾ ਹੋਇਆ, ਜੋ ਵੀ ਉਹ ਦੱਸਣਗੇ।
ਉਹ ਤੇ ਵੀਡੀਓ ਦੇਖਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗੇਗਾ ਉਹਦੀਆਂ ਕੀ ਗੱਲਾਂ ਬਾਤਾਂ ਨੇ।
ਹਾਂਜੀ,
ਤੇ ਆਓ ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਕਰਦੇ ਹਾਂ ਆਪਣੇ ਵਿਚਾਰ ਸਾਂਝੇ।
ਵੀਡੀਓ ਪਹਿਲੇ ਵੇਖ ਲਓ। ਬਿਲਕੁਲ।
ਜਦੋਂ ਇਹ ਇਹ ਫਿਰ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਸੀਗਾ, KPS ਗਿੱਲ ਨੇ ਜਿਹੜੀਆਂ ਉਹ ਮੇਰੀਆਂ ਕੰਟਰੋਵਰਸੀਆਂ ਵੀ ਹੁੰਦੀਆਂ ਵੀ KPS ਗਿੱਲ, ਹਾਂ ਚਰਚਾ, ਹਾਂਜੀ ਚਰਚਾ ਹੁੰਦੀ ਰਹੀ KPS.
ਹੂੰ। ਬਹੁਤ ਬਹੁਤ ਚਰਚਾ ਹੁੰਦੀ ਰਹੀ ਉਸ ਗੱਲ ਦੀ। KPS ਗਿੱਲ ਕਿੰਨਾ ਬਰੂਟਲ ਸੀ
ਦੇਖੋ, ਉਹ ਸ਼ਕਲੋਂ ਤੇ ਬਰੂਟਲ ਲੱਗਦਾ ਹੀ ਸੀਗਾ, ਕਦੇ ਵੀ ਉਹਦੇ ਨਾਲ ਤੁਸੀਂ ਅੱਖ ਨਹੀਂ ਮਿਲਾ ਸਕਦੇ ਸੀ।
ਹੂੰ
ਉਹ ਬੜਾ ਬੜਾ ਅਜੀਬ ਜਿਹਾ ਉਹਦਾ ਔਰਾ ਸੀਗਾ। ਬਹੁਤ ਵਾਰੀ ਮਿਲਿਆ ਉਹਨੂੰ, ਬਹੁਤ ਜ਼ਿਆਦਾ ਵਾਰੀ, ਪਰ ਮੈਂ ਉਹਦੇ ਨਾਲ ਜ਼ਿਆਦਾ ਕਦੀ ਗੱਲਬਾਤ ਨਹੀਂ ਕੀਤੀ। ਮੈਂ ਮੈਨੂੰ ਇਹ- ਇੰਨਾ ਯਾਦ ਆ, ਮੈਂ ਉਹਨੂੰ ਇੱਕ ਵਾਰੀ ਇੱਕ ਦਾ ਸਲੂਟ ਕੀਤਾ ਸੀਗਾ ਉਹ, ਹਾਂ, ਪੀਏਪੀ ਦੇ ਵਿੱਚ।
ਬਤੌਰ ਪੁਲਿਸ ਮੁਲਾਜ਼ਮ? ਤੁਸੀਂ ਤਾਂ ਕਹਿੰਦੇ ਹੋ ਕਿ ਤੁਹਾਡੇ ਤੋਂ ਗਾਣੇ ਸੁਣਦਾ ਰਿਹਾ ਔਰ
ਬਹੁਤ ਨਹੀਂ, ਮਤਲਬ ਗੱਲਬਾਤ ਨਹੀਂ ਅਸੀਂ ਕੀਤੀ। ਗਾਣੇ ਜਦੋਂ ਸੁਣਦਾ ਸੀ ਉਹ ਤਾਂ ਮੈਂ ਤਾਂ ਗੱਲ ਸੁਣਾਉਂਦਾ ਹੁੰਦਾ, ਉਹ ਹਾਸੇ ਵਾਲੇ ਪਾ ਦੇਣਾ ਕਿ ਉਹ ਸੌਂ ਹੀ ਜਾਂਦਾ ਸੀ।
ਹਾਂ,
ਇੰਨੀ ਸ਼ਰਾਬ ਪੀ ਲੈਂਦਾ ਸੀਗਾ, ਇੰਨਾ ਉਹ ਨਸ਼ਾ ਕਰ ਲੈਂਦਾ ਸੀ, ਉਹ ਸੌਂ ਜਾਂਦਾ ਸੀ।
ਹੂੰ
ਅਸੀਂ ਗਾਉਂਦੇ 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 ਫਿਰ ਹੌਲੀ ਜਿਹੀ ਚੁੱਪ ਹੋ ਜਾਂਦੇ ਸੀ, ਫਿਰ ਦੁਬਾਰਾ ਗਾਉਣ ਲੱਗ ਜਾਂਦੇ ਸੀ ਜਦੋਂ ਉੱਠਦਾ ਸੀ।
ਡਰ ਚ KPS ਗਿੱਲ ਦੇ।
ਡਰ 'ਚ ਮੈਨੂੰ ਤਾਂ ਚੁੱਕਿਆ ਵੀ ਉਹਨਾਂ ਨੇ, ਮੈਨੂੰ ਤਾਂ ਖੰਨੇ ਤੋਂ ਇੱਕ ਡੀਐਸਪੀ ਨੇ ਚੁੱਕ ਕੇ ਉਹਦੀ ਸਿੱਧੀ ਕੋਠੀ, ਤਾਂ ਹੀ ਮੈਂ ਜਿਹੜਾ ਅਸਤੀਫਾ ਦਿੱਤਾ ਸੀ ਉਹ ਇਸੇ ਕਰਕੇ ਦਿੱਤਾ ਸੀ ਕਿਉਂਕਿ ਮੈਂ ਗਾ ਰਿਹਾ ਸੀਗਾ ਉੱਥੇ, ਸਾਰੇ ਸਾਰੇ ਲੋਕ ਸੀ, ਦਵਿੰਦਰ ਖੰਨੇ ਵਾਲੇ ਭਾਜੀ ਹੁਣਾਂ ਦੇ ਕੋਈ ਰਿਸ਼ਤੇਦਾਰਾਂ ਦੀ ਸ਼ਾਦੀ ਸੀ ਤੇ ਉੱਥੇ ਅਸੀਂ ਮਤਲਬ ਸਰਦੂਲ ਭਾਜੀ ਸੀ, ਸਾਰੇ ਲੋਕ ਸੀਗੇ।
ਕਿਉਂ ਚੁੱਕਿਆ?
ਉੱਥੋਂ ਉਹ ਡੀਐਸਪੀ ਆ ਗਿਆ ਬੰਦਾ ਤੇ ਉਹਨੇ ਕਿਹਾ ਵੀ ਵੀ ਜ- ਤੂੰ ਕਹਿੰਦਾ ਵੀ ਆ ਜਾ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਗਾ ਲੈਣ ਦੇ।
ਪੁਲਿਸ 'ਚ ਸੀਗੇ ਉਦੋਂ?
ਪੁਲਿਸ ਸੀਗਾ, ਪੁਲਿਸ ਤੋਂ ਉੱਥੋਂ ਚੁੱਕ ਕੇ ਜਿਪਸੀ 'ਚ ਬਿਠਾ ਕੇ ਸਿੱਧਾ ਉੱਥੇ ਲੈ ਕੇ ਆਏ।
ਹਾਂ। ਕੁੱਟਮਾਰ ਵੀ ਕੀਤੀ?
ਨਹੀਂ ਨਹੀਂ ਨਹੀਂ, ਕੁੱਟਮਾਰ ਨਹੀਂ ਕੀਤੀ, ਪਰ ਉਹਦਾ ਮਤਲਬ ਵੀ ਆ ਜਾ ਵੀ ਉੱਥੇ, ਹਾਂ, ਡਿਸਰਿਸਪੈਕਟਫੁਲ ਸੀਗਾ।
ਡਿਸਰਿਸਪੈਕਟਫੁਲ ਸੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੈਨੂੰ ਭਗੌ ਮੈਨੂੰ ਭਗੌੜਾ ਕਰਾਰ ਵੀ ਦਿੱਤਾ ਉਹਨਾਂ ਨੇ ਉਹਦੇ ਵਿੱਚ।
ਹੂੰ
ਮੈਂ ਕਿਹਾ ਤੁਸੀਂ ਜਿਹੜਾ ਮਰਜ਼ੀ ਕਰਾਰ ਦੇ ਦਿਓ, ਮੈਂ ਹੁਣ ਪੁਲਿਸ ਦੀ ਨੌਕਰੀ।
ਕਿੱਥੇ ਲੈ ਗਏ ਤੁਹਾਨੂੰ
KPS ਦੇ ਘਰ ਕੇਪੀ, ਹਾਂ ਹਾਂ।
ਵੀ ਇੱਥੇ ਗਾਓ ਹੁਣ ਬਹਿ ਕੇ?
ਫਿਰ ਉੱਥੇ ਬੈਠ ਕੇ ਗਾਉਂਦੇ ਸੀ, ਉੱਥੇ ਕੁੜੀਆਂ ਗਿੱਧਾ ਪਾਉਂਦੀਆਂ ਸੀਗੀਆਂ ਤੇ ਕਈ ਕੁਝ। ਮੈਂ ਤੇ ਬੜੀ ਵਾਰੀ ਖੈਰ ਕਲੀਅਰ ਕੀਤਾ।
ਗਿੱਧਾ ਪੈਂਦਾ ਸੀ ਜਾਂ ਕੁਝ ਹੋਰ ਹੁੰਦਾ ਸੀ?
ਦੇਖੋ, ਉਹ ਸਾਹਮਣੇ ਤੇ ਨਹੀਂ ਹੁੰਦਾ ਸੀ, ਪਰ ਉਹ ਮੇ ਵੀ ਹੁੰਦਾ ਹੋਏ। ਮੈਂ ਉਹਦੇ ਬਾਰੇ ਮੈਂ ਦੇਖਿਆ ਨਹੀਂ ਤਾਂ ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ, ਬਟ ਕੁੜੀਆਂ ਗਿੱਧੇ ਵਾਲੀਆਂ ਜਾਂਦੀਆਂ ਸੀਗੀਆਂ, ਕਲਚਰਲ ਟਰੁੱਪ ਜਿਹੜਾ ਹੁੰਦਾ ਸੀ ਉਹ ਉੱਥੇ ਜਾਂਦਾ ਸੀਗਾ।
ਔਰ ਉਹ ਸ਼ਰਾਬ ਚੱਲਦੀ ਸੀ ਔਰ ਉਹ ਇਹ ਸਭ ਕਰਦਾ ਸੀ।
ਸ਼ਰਾਬ ਸਾਰਾ ਸ਼ਰਾਬ ਕਬਾਬ ਹੀ ਚੱਲਦਾ ਸੀਗਾ ਟੋਟਲ। ਤੇ ਦੂਸਰਾ ਕੀ ਸੀ ਕਿ ਮੈਨੂੰ ਮੈਂ ਉਹਦੀਆਂ ਇੱਕ ਦੋ ਬੰਦਿਆਂ ਨੂੰ ਗੱਲਾਂ ਕਰਦਿਆਂ ਸੁਣਿਆ, ਉਹ ਪੜ੍ਹਦਾ ਬਹੁਤ ਸੀ।
ਹੂੰ ਹੂੰ
ਇੱਕ ਐਸ ਐਸ ਪੀ, ਮੈਂ ਨਾਮ ਨਹੀਂ ਲਵਾਂਗਾ, ਉਹ ਐਸ ਐਸ ਪੀ ਸੀ ਉਸ ਟਾਈਮ ਤੇ, ਮੈਂ ਉਹਦੇ ਨਾਲ ਥੋੜ੍ਹਾ ਜਿਹਾ ਮੇਰਾ ਰਾਬਤਾ ਹੁੰਦਾ ਸੀ। ਤੇ ਉਹ ਕਹਿੰਦਾ ਯਾਰ ਇਹ KPS ਗਿੱਲ ਨੇ ਮੈਨੂੰ ਤੰਗ ਬੜਾ ਕੀਤਾ ਹੋਇਆ, ਗੁਰੂ ਨਾਨਕ ਦੀ ਇੱਕ ਕਿਤਾਬ ਆਈ ਹੈ ਤੇ ਉਹ ਪਾਕਿਸਤਾਨ ਲਾਇਬ੍ਰੇਰੀ 'ਚ ਪਈ ਹੋਈ ਹੈ, ਤੇ ਉਹ ਮੈਨੂੰ ਕਹਿੰਦਾ ਕਿ ਇਹ ਮੈਨੂੰ ਇੱਥੋਂ ਮੰਗਵਾ ਕੇ ਦੇ, ਇਹ ਮੈਨੂੰ ਸਮਝ ਨਹੀਂ ਲੱਗ ਰਹੀ ਵੀ ਮੈਂ ਕਿਸ ਤਰੀਕੇ ਨਾਲ ਮੰਗਵਾ ਕੇ ਦੇਵਾਂ।
ਹੂੰ
ਇਹ ਵੀ ਇੱਕ ਉਹਦਾ ਰੂਪ ਸੀ, ਹੈ ਨਾ। ਉਸ ਤੋਂ ਬਾਅਦ ਜਦੋਂ ਮੈਂ ਦਿੱਲੀ ਗਿਆ, ਦਿੱਲੀ ਵਿੱਚ ਉਹਦੀਆਂ ਮੇਰੇ ਨਾਲ ਤਿੰਨ ਚਾਰ ਮੁਲਾਕਾਤਾਂ ਹੋਈਆਂ ਜਿਹਦੇ 'ਚ ਮੈਂ ਉਹਨੂੰ ਬੁਲਾਇਆ ਨਹੀਂ ਕਦੇ।
ਹੂੰ
ਉਹਨਾਂ ਦੀ ਸ਼ਾਇਦ ਬੇਟੀ ਹੈ ਜਾਂ ਭਾਣਜੀ ਹੈ, ਉਹ ਅਜੇ ਵੀ ਮਤਲਬ ਮੈਨੂੰ ਫੋਨ 'ਤੇ ਕਈ ਵਾਰੀ ਮੈਨੂੰ ਇੱਕ ਮੇਰਾ ਦੋਸਤ ਹੈ ਉਹ ਗੱਲ ਕਰਾਉਂਦਾ ਤੇ ਉਹ ਕਹਿੰਦਾ ਵੀ ਉਹ ਤੈਨੂੰ ਮਿਲਣਾ ਚਾਹੁੰਦੀ ਹੈ, ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ।
ਕਿਉਂ?
ਉਹ ਸ਼ਾਇਦ ਮੇਬੀ ਉਹ ਮੈਮਰੀ ਗੱਲ ਕਰਨਾ ਚਾਹੁੰਦੀ ਹੋਏਗੀ ਜਾਂ ਕਿੱਦਾਂ। KPS ਗਿੱਲ ਨੇ ਮੈਨੂੰ ਤਿੰਨ ਵਾਰ ਸੁਨੇਹੇ ਭੇਜੇ ਵੀ ਮੈਂ ਪਿਆਨੋ ਸਿੱਖ ਰਿਹਾ ਤੇ ਮੈਂ ਜੱਸੀ ਦੇ ਨਾਲ ਕੋਲੈਬੋਰੇਸ਼ਨ ਕਰਨੀ ਹੈ। ਮਤਲਬ ਕੋਲੈਬੋਰੇਸ਼ਨ ਮਤਲਬ ਮੈਂ ਵਜਾਊਂਗਾ ਤੇ
ਹੂੰ ਇਹ ਲੇਟਰ ਹਾਫ ਚ ਰਿਟਾਇਰ ਹੋਣ ਤੋਂ ਬਾਅਦ
ਇਹ ਰਿਟਾਇਰ ਹੋਣ ਤੋਂ ਜਦੋਂ ਹਾਕੀ ਦਾ ਸਮਥਿੰਗ ਕੁਛ ਬਣ ਗਿਆ ਸੀ ਉਹ, ਹਾਂ ਉਦੋਂ, ਕਿਉਂਕਿ ਫਿਰ ਸਾਡਾ ਵੀ ਫੀਲਡ ਸੀ, ਮੈਂ ਵੀ ਲੋਕਾਂ ਨਾਲ ਗਾ ਰਿਹਾ ਸੀ, ਜਿੱਦਾਂ ਰਾਜਾ ਰਣਧੀਰ ਸਿੰਘ ਹੁਣੇ ਆਪਣੇ ਦੋਸਤ ਸੀਗੇ, ਪਾਰਟੀਆਂ ਪੂਰਟੀਆਂ ਤੇ ਇਕੱਠੇ ਹੋ ਜਾਂਦੇ ਸੀ, ਜਿਵੇਂ ਹਾਕੀ ਵਾਲੇ ਤਾਂ ਸਾਰੇ ਬੰਦੇ ਆਪਣੇ ਦੋਸਤ ਸੀ, ਸਪੋਰਟਸ ਵਾਲੇ ਵੀ ਦੋਸਤ ਸੀ।
ਉਹ ਰਿਹਾ। ਹੂੰ ਹੂੰ ਪਰ ਤੁਸੀਂ ਵਾਹ ਰੱਖਿਆ ਉਹਦੇ ਨਾਲ, ਦੋਸਤੀ ਵਾਹ ਰੱਖਿਆ ਉਹਦੇ ਨਾਲ?
ਮੈਂ ਨਹੀਂ ਰਾਹ ਬਾਹਰ ਗਿਆ, ਮੈਂ ਉਹਦੇ ਨਾਲ ਨਹੀਂ, ਮੈਂ ਉਹਦੇ ਨਾਲ ਗੱਲ ਹੀ ਨਹੀਂ ਕੀਤੀ। ਤੁਸੀਂ ਇੱਕ ਨਹੀਂ,
ਤੁਹਾਡੇ ਅੰਦਰ ਕਦੇ ਨਹੀਂ ਆਇਆ ਕਿ ਇਸ ਬੰਦੇ ਨੇ ਪੰਜਾਬ ਦੀ ਜਵਾਨੀ, ਇੱਕ ਪੂਰਾ ਦੋ ਦਸ਼ਕਾਂ ਦੀ ਜਵਾਨੀ ਤਬਾਹ ਕਰਤੀ, ਇੱਕ ਪੂਰੀ ਪੀੜ੍ਹੀ ਤਬਾਹ ਕਰਤੀ ਪੰਜਾਬ ਦੀ?
ਬਿਲਕੁਲ ਕੀਤੀ, ਬਿਲਕੁਲ ਕੀਤੀ, ਬਿਲਕੁਲ ਕੀਤੀ। ਲੋਕੀ ਪੀੜ੍ਹੀ ਤਬਾਹ ਨਹੀਂ ਕੀਤੀ ਉਹਨੇ, ਉਹ ਉਹ ਸਮਾਂ ਹੀ ਮਿਟਾਤਾ ਪੰਜਾਬ ਦਾ ਜਿਹੜਾ ਲੋਕਾਂ ਨੇ ਦੱਸਣਾ ਸੀ।
ਹੂੰ
ਉਹ ਤੇ ਦੱਸਣ ਵਾਲੇ ਬੰਦੇ ਰਹਿ ਗਏ ਕਿ ਇਹਨੇ ਉਹਨੂੰ ਮਾਰਿਆ, ਜਥੇਦਾਰ ਕੌਂਕੇ ਨੂੰ ਏਦਾਂ ਮਾਰਿਆ ਗਿਆ।
ਹੂੰ
ਜਾਂ ਕਿਉਂ ਨਹੀਂ ਆਉਂਦਾ?
ਗੁੱਸਾ ਆਉਂਦਾ?
ਆਉਂਦਾ ਨਾ ਗੁੱਸਾ। ਪਰ ਪੋਲੀਟੀਕਲ ਚੀਜ਼ਾਂ ਨੇ ਤੇ ਜ਼ਿਆਦਾ ਨਹੀਂ ਪਈਦਾ ਇਹਦੇ ਵਿੱਚ, ਕਿਉਂਕਿ ਫਿਰ ਕੁਛ ਨਾ ਕੁਛ ਹੋਰ ਨਿਕਲ ਆਉਂਦਾ, ਕੁਛ ਨਾ ਕੁਛ ਹੋਰ ਨਿਕਲ ਆਉਂਦਾ ਉਹਦੇ 'ਚ, ਫਿਰ ਇੰਨਾ ਟਾਈਮ ਨਹੀਂ। ਪੋਲੀਟੀਕਲ ਮੇਰਾ ਮਾਈਂਡ ਚੱਲਦਾ ਬਹੁਤ ਹੈ, ਮੈਂ ਚੀਜ਼ਾਂ ਬਹੁਤ ਕ੍ਰੀਏਟ ਕਰ ਦਿੰਦਾ ਪੋਲੀਟੀਕਲੀ, ਪਰ ਮੈਂ ਉਹਦੇ 'ਚ ਜਾਣਾ ਨਹੀਂ ਚਾਹੁੰਦਾ ਕਦੇ ਵੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ। ਮੇਰਾ ਹੁਣ ਬੜੀ ਮੁਸ਼ਕਿਲ ਨਾਲ ਦੁਬਾਰਾ ਤੋਂ ਜਿੱਦਾਂ ਮੇਰਾ ਕੰਮ ਕਹਿ ਸਕਦੇ ਵੀ ਮੈਂ ਚੱਲਿਆ, ਤੇ ਮੈਨੂੰ ਲੱਗਦਾ ਮੇਰੀ ਇਹ ਰਿਪਰੈਜ਼ੈਂਟੇਸ਼ਨ ਅੱਛੀ ਹੈ। ਮੈਂ ਕੱਲ੍ਹ ਸ਼ਾਹਬਾਦ ਮਾਰਕੰਡਾ ਗਾ ਰਿਹਾ ਸੀ, ਹੈ ਨਾ, ਵਿਆਹ 'ਤੇ, ਆਵੋ ਨੀ ਸਹੀ ਰਲ ਦੇਵੋ ਨੀ ਵਧਾਈ। ਮੈਂ ਪਹਿਲਾਂ ਸਟਾਰਟ, ਹੁਣ ਮੈਂ ਤੁਹਾਨੂੰ ਦੱਸਿਆ ਮੈਂ ਗੁਰਬਾਣੀ ਗਾ ਕੇ ਸਟਾਰਟ ਨਹੀਂ ਕਰਦਾ, ਗੁਰਬਾਣੀ ਬੋਲ ਦਿੰਦਾ।
ਹੂੰ ਹੂੰ
ਮੈਂ ਕਹਿੰਦਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਾ, ਜਾਂ ਮੈਂ ਕਹਿੰਦਾ ਕਿ ਸ਼ਲੋਕ ਬੋਲ ਦਿੰਦਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਗੁਰਬਾਣੀ ਹੈ। ਫਿਰ ਮੈਂ ਵਿੱਚ ਜਾ ਕੇ ਆਵੋ ਨੀ ਸੀ ਜਦੋਂ ਮੈਂ ਗਾਇਆ ਤੇ ਮੈਂ ਲੋਕਾਂ ਨੂੰ ਕਹਿਣਾ ਅੱਜ ਕੱਲ੍ਹ ਕਿ ਮੈਂ ਇਸ ਲਈ ਗਾ ਰਹਾ ਹੂੰ, ਮੈਨੂੰ ਪਤਾ ਹੈ ਕਿ ਮੈਨੂੰ ਪੈਸੇ ਦਿਲ ਲੈ ਗਈ ਦੇ, ਕੋਕੇ ਦੇ, ਨਿਸ਼ਾਨੀ ਪਿਆਰ ਦੀ ਦੇ, ਚੰਨੋ ਦੇ, ਕੁੜੀ ਕੁੜੀ ਦੇ ਮਿਲਨੇ ਆ, ਮਿਰਜ਼ੇ ਦੇ ਮਿਲਨੇ ਆ, ਔਰ ਮੈਂ ਉਹ ਗਾਵਾਂਗਾ ਤੇ ਮੇਰਾ ਕੰਮ ਵਧੇਗਾ। ਗੁਰਬਾਣੀ ਗਾਵਾਂਗਾ ਤੇ ਹੋਰ ਹੋ ਸਕਦਾ ਚਾਰ ਬੰਦੇ ਕਹਿਣ ਛੱਡ ਯਾਰ, ਇਹ ਤਾਂ ਯਾਰ ਉਹ ਲੈਕਚਰ ਦੇਣ ਲੱਗ ਗਿਆ ਬੰਦਾ ਯਾਰ ਅੱਜ ਕੱਲ੍ਹ, ਹੈ ਨਾ। ਪਰ ਮੈਂ ਕੀ ਹੈ ਉੱਥੇ ਵੀ ਬੋਲਦਾ ਕਿ ਤੁਹਾਡੇ ਛੋਟੇ ਛੋਟੇ ਬੱਚੇ ਆਏ ਆ, ਮੈਨੂੰ ਮੇਰੇ ਸਿਰਫ ਇੱਕੋ ਹੀ ਮਕਸਦ ਹੈ ਇਹ ਗਾਉਣ ਦਾ ਕਿ ਇਹਨਾਂ ਦੇ ਕੰਨਾਂ ਵਿੱਚ ਇੱਕ ਮੈਮਰੀ ਰਹੇ,
ਹੂੰ
ਹੂੰ ਵੀ ਇਹ ਗਾਇਆ ਸੀ ਔਰ ਸ਼ਾਇਦ ਜਾ ਕੇ YouTube ਤੇ ਸਰਚ ਕਰ ਲੈਣ।
ਇਹ ਗਾਇਆ ਸੀ। ਸਰਚ ਕਰ ਬੁੱਲੇ ਸ਼ਾਹ ਦਾ ਮੈਂ ਤਿੰਨ ਵਾਰੀ ਚਾਰ ਵਾਰੀ ਨਾਂ ਲਵਾਂਗਾ ਤੇ ਹੋ ਸਕਦਾ ਉਹਨਾਂ ਨੂੰ ਉਹ ਸਾਊਂਡ ਅੱਛੀ ਲੱਗੇ ਬੁੱਲੇ ਸ਼ਾਹ ਦੀ, ਤੇ ਉਹਦੇ ਬਾਰੇ ਗੱਲ ਕਰਨ।
ਹੂੰ ਹੂੰ
ਸਹੀ, ਜ਼ਬਰਦਸਤ।
ਅੱਛਾ, ਐਸੀ ਵੀਡੀਓ K P S ਗਿੱਲ ਦੇ ਬਾਰੇ 'ਚ ਉਹ ਗੱਲਾਂ ਜਿਹੜੀਆਂ ਉਹ ਲੋਕ ਉਹਨਾਂ ਦੇ ਨਾਲ ਹੈਗੇ ਸੀ, ਇਹ ਉਹਨਾਂ ਦੇ ਵਿਚਾਰ ਨੇ ਉਹਨਾਂ ਦੇ ਬਾਰੇ 'ਚ,
ਉਹਨਾਂ ਦੇ ਬਾਰੇ ਚ।
ਹਾਂਜੀ।
ਕਿ ਉਹ ਕਹਿੰਦੇ ਜੀ ਸ਼ਕਲੋਂ ਹੀ ਇਹੋ ਜਿਹੇ ਦਿਖਦੇ ਸੀ ਕਿ ਉਹਨਾਂ ਨੂੰ ਫੇਸ ਟੂ ਫੇਸ ਵੇਖ ਵੀ ਨਹੀਂ ਸੀ ਸਕਦਾ,
ਵੇਖ
ਵੇਖ ਵੀ ਨਹੀਂ ਸੀ
ਕਿ
ਨਹੀਂ, ਉਹਦਾ
ਸਕਦਾ।
ਇਸ ਇਸ ਕਿਸਮ ਦਾ ਉਹਨੇ ਡਰ ਤੇ ਖੌਫ ਆਪਣਾ ਪੈਦਾ ਕੀਤਾ ਹੋਇਆ ਸੀ।
ਡਰ ਹੀ ਇੰਨਾ ਕੁ ਹੁੰਦਾ ਸੀ।
ਕਹਿੰਦਾ ਮੈਂ ਉਹਨੂੰ ਸੁਣਾਉਣ ਮਾਰੇ ਬਸ ਗਾਣਾ ਗਾਉਂਦਾ ਰਹਿੰਦਾ ਸੀ, ਫਿਰ ਮੇਰਾ ਗਾਣਾ ਬੰਦ ਹੁੰਦਾ ਸੀ, ਮੈਂ ਫਿਰ ਗਾਣਾ ਸ਼ੁਰੂ ਕਰ ਦਿੰਦਾ ਹੁੰਦਾ ਸੀ ਕਿ ਬਸ ਉਹ ਸ਼ਰਾਬ ਜੋ ਇੰਨੀ ਪੀਤੀ ਹੁੰਦੀ ਸੀ, ਬਸ ਸੁੱਤਾ ਰਵੇ, ਉੱਠੇ ਨਾ ਉਹ, ਇੰਨਾ ਡਰ।
ਆਪਾਂ ਇਹ ਗੱਲ ਪਹਿਲੇ ਵੀ ਕਰ ਚੁੱਕੇ ਹਾਂ ਕਿ ਸ਼ਰਾਬ ਉਹ ਬਹੁਤ ਪੀਂਦੇ ਹੁੰਦੇ ਸੀ,
ਹੂੰ।
ਹਾਂਜੀ, ਬਹੁਤ ਜ਼ਿਆਦਾ ਉਹ ਪੀਂਦੇ।
ਤੇ ਇੱਕ ਬੰਦਾ ਮੈਂ ਕਹਿੰਦਾ ਇੰਨੀ ਸ਼ਰਾਬ ਪੀ ਕੇ, ਠੀਕ ਹੈ, ਤੇ ਮਸੀਹਾ ਤੇ ਕਹਿਲਾ ਹੀ ਨਹੀਂ ਨਾ ਸਕਦਾ ਕਿ
ਬਿਲਕੁਲ ਨਾ।
ਬਿਲਕੁਲ।
ਜਿਸ ਬੰਦੇ ਨੂੰ ਆਪਣੀ ਹੋਸ਼ ਹੀ ਨਹੀਂ ਹੈਗੀ, ਉਹਨੇ ਉਹ ਉਹਨੂੰ ਕੀ ਪਤਾ ਉਹ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ।
ਬਿਲਕੁਲ। ਕੀ ਕਰ ਰਹੇ, ਕੀ ਨਹੀਂ ਕਰ ਰਹੇ।
ਤੇ ਉਹ
ਮਸੀਹਾ ਤੇ ਹੋ ਨਹੀਂ ਸਕਦਾ। ਉਹੀ ਗੱਲ ਆ ਗਈ, ਬੁੱਚੜ ਹੀ ਕਹਿਲਾ ਸਕਦਾ, ਮਸੀਹਾ ਤੇ ਬਹੁਤ ਔਖੀ ਗੱਲ ਹੈ।
ਬੁੱਚਰ ਕਹਿਲਾ ਸਕਦਾ। ਅੱਛਾ, ਵੀਰ ਨੇ ਗੱਲ ਕੀਤੀ।
ਉਹ ਜੱਸੀ ਵੀਰਾ ਗੱਲ ਕਰ ਰਿਹਾ ਸੀਗਾ ਕਿ ਮੈਂ ਪਤਾ ਨਹੀਂ ਡਿਊਟੀ ਕਰ ਰਿਹਾ ਸੀਗਾ ਤੇ ਮੈਨੂੰ ਉਹਨੇ ਔ- ਮਤਲਬ ਔਨ the duty ਜਗਾ ਲਿਆ ਤੇ ਆਪਣੇ ਜਿਹੜਾ ਫਾਰਮ ਹਾਊਸ ਹੈ ਉੱਥੇ ਸੱਦਿਆ, ਤੇ ਮੈਨੂੰ ਕਹਿੰਦਾ, ਮੈਂ ਉੱਥੇ ਜਦੋਂ ਗਿਆ ਤੇ ਮੈਂ ਹੈਰਾਨ ਪਰੇਸ਼ਾਨ ਰਹਿ ਗਿਆ, ਉੱਥੇ ਕੁੜੀਆਂ ਵਿੱਚ ਰਹੀਆਂ ਨੇ, ਰਕਸ ਹੋ ਰਿਹਾ ਵਾ, ਤੇ ਮੈਨੂੰ ਕਹਿੰਦਾ ਗਾਣਾ ਸ਼ੁਰੂ ਕਰ ਦੇ।
ਹਾਂ ਹਾਂ। ਗਾਣਾ ਸ਼ੁਰੂ ਕਰ ਦੇ, ਬਿਲਕੁਲ।
ਮਤਲਬ ਕਿ ਉਹ ਵਾਕਈ ਹੀ ਬਹੁਤ ਅਮ,
ਅਯਾਸ਼ ਆਦਮੀ ਸੀ।
ਅੱਛਾ, ਵੀਰੇ ਨੇ ਇਹ ਵੀ ਬੜੀ ਵਧੀਆ ਗੱਲ ਕੀਤੀ ਜਸਵੀਰ ਜੱਸੀ ਨੇ ਕਿ ਉਹਨੇ ਸਿਰਫ ਬੰਦੇ ਨਹੀਂ, ਉਹ ਇੱਕ ਤਰ੍ਹਾਂ ਦਾ ਉਹ ਸਮਾਂ ਹੀ ਸਾਰਾ ਖਤਮ ਕਰਤਾ,
ਅਯਾਸ਼ ਆਦਮੀ ਸੀਗਾ ਤੇ ਹਾਂ, ਸਮਾਂ ਖਤਮ
ਹੂੰ
ਠੀਕ ਹੈ। ਇਹ ਬੜੀ ਵੱਡੀ ਗੱਲ ਕੀਤੀ ਉਹਨੇ, ਬੜੀ ਮੇਨ ਗੱਲ ਕੀਤੀ ਹੈ
ਕਰ ਦਿੱਤਾ, ਇਹ ਬੜੀ ਵੱਡੀ ਗੱਲ ਕੀਤੀ। ਹਾਂਜੀ।
ਕਿ ਕੋਈ ਕਿਸੇ ਨੂੰ ਦੱਸ ਹੀ ਨਾ ਸਕੇ ਉਹ ਸਮਾਂ ਕੀ ਸੀ।
ਕਿ ਕੀ ਹੋਇਆ ਕੀ ਸੀ ਉੱਥੇ, ਕੀ ਬਣਿਆ।
ਕੀ ਹੋਇਆ ਸੀਗਾ।
ਉਹਨੇ ਕਿਹਾ ਸਿਰਫ ਉਹਨੇ ਬੰਦੇ ਨਹੀਂ ਖਤਮ ਕੀਤੇ, ਉਹਨੇ ਸਮਾਂ ਹੀ ਖਤਮ ਕਰ ਦਿੱਤਾ ਹੈ। ਐਵੇਂ ਦਾ ਵੀ ਇਨਸਾਨ ਹੋ ਸਕਦਾ, ਤੁਸੀਂ ਇਹ ਦੇਖੋ।
ਮਤਲਬ ਕਿ ਉਹਨੇ ਇਹ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹਨੇ ਨਾਮ ਲਿਆ ਹੈ ਨਾ, ਮਤਲਬ ਉਹਨੂੰ ਮਾਰ ਦਿੱਤਾ।
ਉਹਨੂੰ ਮਾਰ ਦਿੱਤਾ ਕਿ ਕੋਈ ਹਿਸਟਰੀ, ਕੋਈ ਆ ਚੀਜ਼ ਦੱਸ ਹੀ ਨਾ ਸਕੇ।
ਮਤਲਬ ਹਾਂ, ਕਿ ਕੋਈ ਜਿਹੜਾ ਉਹਦੇ ਖਿਲਾਫ ਗਿਆ ਹੈ ਨਾ, ਉਹ ਸਿੱਧਾ ਇਨਕਾਊਂਟਰ ਹੀ ਕਰ ਤੇ ਕੀਤਾ
ਹਾਂ ਹਾਂ।
ਅੱਛਾ, ਮੈਂ ਤੁਹਾਨੂੰ ਕੱਲ੍ਹ ਵੀ ਗੱਲ ਕਰਦਾ ਪਿਆ ਸੀ ਕਿ ਜਿਹੜਾ ਆਪਣਾ ਜਵਾਨ ਪੀੜ੍ਹੀ ਹੁੰਦੀ ਹੈ ਨਾ, ਜਾਂ ਜਿਹੜੀ
ਗਿਆ।
ਹੂੰ।
ਜਵਾਨੀ ਚੜ੍ਹ ਰਹੀ ਹੁੰਦੀ ਹੈ, ਇਹ ਤੁਹਾਡੇ ਆਉਣ ਵਾਲੇ ਮੁਸਕ ਮੁਸਤਕਬਲ ਦਾ ਸਹਾਰਾ ਹੁੰਦੀ ਹੈ,
ਬਿਲਕੁਲ।
ਬਿਲਕੁਲ ਜੀ, ਇਦਾਂ ਹੀ ਹੈ।
ਜਿਹਨੇ ਤੁਹਾਡੇ ਹਰ ਚੀਜ਼ ਨੂੰ ਲੈ ਕੇ ਅੱਗੇ ਚੱਲਣਾ ਹੁੰਦਾ, ਤੁਹਾਨੂੰ ਗਰੋ ਅਪ ਕਰਨਾ ਹੁੰਦਾ, ਠੀਕ ਹੈ।
ਹਾਂਜੀ ਹਾਂਜੀ, ਇਦਾਂ ਹੀ ਹੈ।
ਉਹ ਕਿਸੇ ਵੀ ਫੀਲਡ 'ਚ ਹੋਏ, ਪੁਲਿਸ 'ਚ ਚਲਾ ਜਾਵੇ, ਇਹ ਆਪਣਾ ਸਰਕਾਰ 'ਚ ਚਲਾ ਜਾਵੇ, ਬਿਜ਼ਨਸ 'ਚ ਚਲਾ ਜਾਵੇ, ਕਿਸੇ ਵੀ ਫੀਲਡ 'ਚ ਚੱਲ ਜਾਵੇ, ਉਹਨੇ ਤੁਹਾਨੂੰ ਅੱਗੇ ਗਰੋ ਕਰਨਾ ਹੁੰਦਾ।
ਹਾਂਜੀ ਜੀ, ਬਿਲਕੁਲ।
ਉਹਨੇ ਕੀ ਕੀਤਾ, ਪੰਜਾਬ ਦਾ ਇਹ ਸਾਰੀ ਏਜ ਜਿਹੜੀ ਹੈ ਨਾ, ਜਿਹੜੀ ਜਵਾਨੀ ਦੀ ਸੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਜਿਹਦੇ ਵਿੱਚ ਉਹ ਬਹੁਤ ਹੱਦ ਤੱਕ ਉਹਨੇ ਲੋਕਾਂ ਨੂੰ ਮਾਰਿਆ ਵੀ, ਬਹੁਤ ਹੱਦ ਤੱਕ।
ਹਾਂਜੀ, ਜਿਹੜੀ ਜਵਾਨੀ ਦੀ। ਹਾਂਜੀ, ਬਿਲਕੁਲ।
ਕਹਿੰਦੇ ਚੌਵੀ ਤੋਂ ਪੱਚੀ ਹਜ਼ਾਰ ਲੋਕਾਂ ਦੀ ਕਿਲਿੰਗ ਹੋਈ ਉਸ ਟਾਈਮ ਦੇ ਵਿੱਚ।
ਕਿਲਿੰਗ ਹੋਈ ਹੈ।
ਮਤਲਬ ਕਿ ਇੱਕ ਕਿਸਮ ਦਾ ਉਹਨੇ ਉਹ ਸਮਾਂ ਖਤਮ ਕਰ ਦਿੱਤਾ, ਆਪਣੇ ਵੱਲੋਂ ਉਹਨੇ
ਉੱਨੀ ਸੌ,
ਸਮਾਂ ਖਤਮ ਕਰ ਦਿੱਤਾ।
ਸਫਾ ਕਰ ਦਿੱਤਾ ਪੰਜਾਬ ਦੇ ਵਿੱਚ।
ਮੇਰਾ ਖਿਆਲ ਹੈ ਉੱਨੀ ਸੌ ਅੱਸੀ ਨੱਬੇ ਦੀ ਗੱਲ ਹੈ, ਉਦੋਂ ਇਹਨੇ ਚੁਰਾਸੀ ਪਚਾਸੀ ਵਿੱਚ ਮੈਂ ਕਿਹਾ ਉਹਨਾਂ ਨੇ ਰਿਟਾਇਰਮੈਂਟ ਲਈ ਸੀ।
ਨਹੀਂ ਨਹੀਂ, ਉੱਨੀ ਸੌ ਨੱਬੇ ਦੀ ਨਹੀਂ, ਇਹ, ਤਿਰਾਸੀ, ਉੱਨੀ ਸੌ ਤਿਰਾਸੀ ਚੁਰਾਸੀ ਦੇ ਰਿਟਾਇਰ, ਨੱਬੇ ਚ ਤੇ ਰਿਟਾਇਰ ਹੋਣ ਡਿਆ ਹੈ।
ਹਾਂਜੀ। ਉਹੀ ਨਾ।
ਚੁਰਾਨਵੇਂ ਚ ਰਿਟਾਇਰਮੈਂਟ ਹੋ ਰਹੀ ਹੈ,
ਤੇ ਉੱਨੀ ਸੌ ਅੱਸੀ
ਹਾਂ,
ਚੁਰਾਨਵੇਂ ਚ ਰਿਟਾਇਰਮੈਂਟ ਹੁੰਦੀ ਪਈ।
ਅੱਸੀ ਤੇ ਚੁਰਾਸੀ ਦੀ ਮੇਰਾ ਖਿਆਲ ਇਹ ਗੱਲ ਹੈ।
ਹੂੰ
ਚੁਰਾਸੀ ਚੁਰਾਸੀ ਤੋਂ ਬਾਅਦ ਉਹਨੇ, ਹਾਂ, ਚੁਰਾਸੀ ਤੋਂ ਲੱਗ ਕੇ ਤੇ ਸਤਾਸੀ ਤੱਕ ਜਿਹੜਾ ਨਾ ਉਹਨੇ ਸਫਾਇਆ ਕਰ ਦਿੱਤਾ ਤਿੰਨ ਚਾਰ ਸਾਲ ਦੇ ਵਿੱਚ ਵਿੱਚ।
ਹਾਂਜੀ। ਸਫਾਇਆ ਕਰ, ਹਾਂਜੀ, ਬਿਲਕੁਲ ਇਦਾਂ ਹੀ ਕੀਤਾ। ਤੇ ਇੱਕ ਤਰ੍ਹਾਂ ਦਾ ਉਹਨੇ ਮਤਲਬ ਕਿ ਇਸ ਚੀਜ਼ ਤੇ ਯਕੀਨ ਹੀ ਖਤਮ ਕਰ ਛੱਡਿਆ, ਮਤਲਬ ਕਿ ਸਿੱਖ ਕਮਿਊਨਿਟੀ ਨੂੰ ਹੀ ਉਹਨੇ ਉਸ ਟਾਈਮ ਤੇ ਇੱਕ ਤਰ੍ਹਾਂ ਦਾ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕਰ ਦਿੱਤੀ।
ਆਪਣੇ ਵੱਲੋਂ ਨੂੰ ਸਿੱਖ ਕਮਿਊਨਿਟੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਹਿੰਦੇ ਜੀ ਰੱਬ ਨਾ ਮਾਰੇ ਤੇ ਬੰਦਾ ਨਹੀਂ ਮਰਦਾ,
ਕੋਸ਼ਿਸ਼ ਕਰ ਦਿੱਤੀ, ਠੀਕ ਹੈ। ਬੰਦਾ ਨਹੀਂ ਮਰਦਾ
ਬਿਲਕੁਲ।
ਠੀਕ ਹੈ।
ਜੀ, ਬਿਲਕੁਲ।
ਅੱਜ ਵੀ ਸਿੱਖ ਵੀਰਾਂ ਦੀ ਚੜ੍ਹਾਈ ਹੈ, ਸਾਡੇ ਵੀਰ ਨੇ, ਸਾਡੇ ਭਾਈ ਨੇ, ਸਾਡੇ ਮਤਲਬ ਕਿ ਪੰਜਾਬ, ਅਸੀਂ ਵੀ ਪੰਜਾਬ 'ਚ ਭਾਵੇਂ ਲਹਿੰਦੇ 'ਚੋਂ ਆ, ਲੇਕਿਨ ਚੜ੍ਹਦੇ ਪੰਜਾਬ ਨਾਲ ਸਾਡੀ ਮੁਹੱਬਤ ਇਸ ਤਰ੍ਹਾਂ ਹੀ ਹੈ, ਤੇ ਜਿਹੜੀ ਦਿਲੀ ਮੁਹੱਬਤ ਹੈ, ਜਿਹਨੂੰ ਲਫ਼ਜ਼ਾਂ 'ਚ ਬਿਆਨ ਕਰਨਾ ਔਖਾ ਹੁੰਦਾ ਹੈ, ਜਿੰਨੀ ਕੁ ਮੁਹੱਬਤ ਹੁੰਦੀ ਹੈ ਕੋਸ਼ਿਸ਼ ਕਰੀਦੀ ਹੈ ਕਿ ਬਿਆਨ ਕਰੀਏ ਭਰਾਵਾਂ ਦੀ, ਠੀਕ ਹੈ।
ਬਿਲਕੁਲ ਜੀ, ਤੇ ਰਹੇਗੀ। ਹਾਂਜੀ। ਇਸ ਤਰ੍ਹਾਂ ਹੀ ਰਹੇਗੀ। ਹਾਂਜੀ। ਹਾਂਜੀ, ਬਿਲਕੁਲ।
ਉਹ ਸਾਡੇ ਲਈ ਇਜ਼ਹਾਰ ਕਰਦੇ, ਅਸੀਂ ਉਹਨਾਂ ਲਈ ਇਜ਼ਹਾਰ ਕਰੀਦੀ ਹੈ।
ਲਾਜ਼ਮੀ ਜੀ।
ਬਾਕੀ ਜੀ
ਬਾਕੀ ਜੀ ਪੰਜਾਬੀ ਵੀਰਿਆਂ ਨੂੰ, ਸਿੱਖ ਵੀਰਿਆਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਹੈ, ਸਾਡੀਆਂ ਦੁਆਵਾਂ ਨੇ ਇਹਨਾਂ ਦੇ ਜਿਹੜੇ ਵੀ ਮਸਲੇ ਮਸਾਇਲ ਨੇ ਉਹ ਸਾਰੇ ਜਿਹੜੇ ਨੇ ਖਤਮ ਹੋਈ ਜਾਣ।
ਬਿਲਕੁਲ। ਹਾਂਜੀ ਜੀ, ਸਾਰੇ ਜੀ ਖਤਮ ਹੋ ਜਾਣ। ਹਾਂਜੀ ਜੀ, ਬਿਲਕੁਲ। ਬਾਕੀ ਜੀ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।